ਹਾਂਜੀ, ਕੱਲ੍ਹ ਮਾਰਕੀਟ ਦੇ ਵਿੱਚ ਉਹੀ ਹੋਇਆ ਜੋ ਆਪਾਂ ਨੂੰ ਡਰ ਸੀਗਾ। ਮਾਰਕੀਟ ਦੇ ਵਿੱਚ ਚੌਤਰਫਾ ਮੰਦੀ ਦੇਖਣ ਨੂੰ ਮਿਲੀ, ਚਾਹੇ ਉਹ ਗੋਲਡ ਸਿਲਵਰ ਹੋਵੇ, ਚਾਹੇ ਬਿਟਕੋਇਨ ਹੋਵੇ ਅਤੇ ਚਾਹੇ ਸਾਰੇ ਸਟਾਕਸ ਹੋਣ, ਜਾਂ ਰਸਲ ਟੂ ਥਾਊਸੈਂਡ ਆਪਣਾ ਸਮਾਲ ਕੈਪ ਹੋਵੇ, ਜਾਂ ਨੈਸਡੈਕ ਹੋਵੇ, ਜਾਂ ਫਿਰ ਆਪਣਾ ਐਸ ਪੀ ਐਕਸ ਹੋਵੇ, ਸਾਰੇ ਪਾਸੇ ਆਪਾਂ ਨੂੰ ਵੱਡੀ ਗਿਰਾਵਟ ਦੇਖਣ ਨੂੰ ਮਿਲੀ। ਐਸ ਪੀ ਐਕਸ ਤਕਰੀਬਨ ਸਵਾ ਪਰਸੈਂਟ ਡਾਊਨ ਹੋ ਕੇ ਬੰਦ ਹੋਇਆ ਅਤੇ ਸਮਾਲ ਕੈਪ ਤਾਂ ਪੌਣੇ ਦੋ ਪਰਸੈਂਟ ਤੋਂ ਵੀ ਜ਼ਿਆਦਾ ਦੀ ਗਿਰਾਵਟ ਦੇ ਕੇ ਬੰਦ ਹੋਇਆ ਕੱਲ੍ਹ। ਲੇਕਿਨ ਕੱਲ੍ਹ ਦੀ ਗਿਰਾਵਟ ਇੱਥੇ ਤੱਕ ਨਹੀਂ ਸੀਗੀ। ਗੋਲਡ ਦੇ ਵਿੱਚ ਦੇਖਿਆ ਜਾਵੇ, ਗੋਲਡ ਦੇ ਵਿੱਚ ਕੱਲ੍ਹ ਗਿਰਾਵਟ ਚੰਗੀ ਦੇਖਣ ਨੂੰ ਮਿਲੀ, ਹਾਲਾਂਕਿ ਅੱਜ ਥੋੜ੍ਹੀ ਰਿਕਵਰੀ ਦੇਖਣ ਨੂੰ ਮਿਲ ਰਹੀ ਹੈਗੀ ਆ। ਸਿਲਵਰ ਦੇ ਵਿੱਚ ਗਿਰਾਵਟ ਹਾਲੇ ਵੀ ਕੰਟੀਨਿਊ ਹੈਗੀ ਹੈ। ਕੱਲ੍ਹ ਲੋਐਸਟ ਲੈਵਲ 'ਤੇ ਬੰਦ ਹੋਇਆ, ਜਿਹੜਾ ਥਰਟੀਅਥ ਜੈਨ ਨੂੰ ਬੰਦ ਹੋਇਆ ਸੀਗਾ, ਤੋ ਰਿਸਕ ਹਾਲੇ ਵੀ ਸਿਲਵਰ ਦੇ ਵਿੱਚ ਹੈਗਾ। ਅੱਜ ਥੋੜ੍ਹੀ ਰਿਕਵਰੀ ਜ਼ਰੂਰ ਦਿਖਾ ਰਿਹਾ, ਬਟ ਅਗੇਨ ਇਸ ਰੇਂਜ ਵਿੱਚ, ਜਿੱਦਾਂ ਮੈਂ ਕਿਹਾ ਸੀ, ਸੱਠ ਪੈਂਹਠ ਨੀਚੇ ਅਤੇ ਨੱਬੇ ਪਚਾਨਵੇਂ ਉੱਪਰ, ਇਸ ਰੇਂਜ ਦੇ ਵਿੱਚ ਸਿਲਵਰ ਹੁਣ ਕਾਫੀ ਟਾਈਮ ਬਿਤਾ ਸਕਦਾ ਹੈਗਾ। ਤੋ ਬਿਟਕੋਇਨ ਦੇ ਟਾਰਗੇਟ ਜ਼ੀਰੋ ਡਾਲਰ ਦੇ ਟਾਰਗੇਟ ਆ ਰਹੇ ਨੇ। ਸੋ ਬਿਟਕੋਇਨ ਪੈਂਹਠ ਹਜ਼ਾਰ ਦਾ ਦਾ ਲੈਵਲ ਨੀਚੇ ਤੋੜ ਕੇ ਬੰਦ ਹੋਇਆ ਕੱਲ੍ਹ, ਅਤੇ ਉਸ ਤੋਂ ਬਾਅਦ ਅੱਜ ਥੋੜ੍ਹੀ ਰਿਕਵਰੀ ਦੇ ਰਿਹਾ। ਤੋ ਹੁਣ ਇਹ ਲੋਕ ਉਹੀ ਆ ਟਾਰਗੇਟ ਜਿਹੜੇ ਜ਼ੀਰੋ ਦੇ ਦੇ ਰਹੇ ਨੇ, ਜਿਹੜੇ ਕਹਿੰਦੇ ਵੀ ਬਿਟਕੋਇਨ ਬਿਲਕੁਲ ਜ਼ੀਰੋ ਹੋ ਜਾਏਗਾ, ਜਿਹੜੇ ਪਹਿਲਾਂ ਕਿਤੇ ਦੋ ਲੱਖ ਦੇ ਟਾਰਗੇਟ ਦਿੰਦੇ ਹੁੰਦੇ ਸੀ, ਕੋਈ ਪੰਜ ਲੱਖ ਦਾ ਟਾਰਗੇਟ ਦਿੰਦਾ ਹੁੰਦਾ ਸੀਗਾ। ਸੋ ਇਹੀ ਆ ਮੰਦੀ ਦੇ ਵਿੱਚ ਇੱਦਾਂ ਦੇ ਟਾਰਗੇਟ ਤੁਹਾਨੂੰ ਦੇਖਣ ਨੂੰ ਮਿਲਦੇ ਹੈਗੇ ਨੇ। ਸੋ ਜੇ ਅੱਜ ਗੱਲ ਕਰੀਏ ਬਾਕੀ ਮਾਰਕੀਟ ਦੀ, ਸਾਰੀਆਂ ਮਾਰਕੀਟ ਜਿਹੜੀਆਂ ਖਾਸ ਕਰ ਅਫਰੀਕਨ, ਏਸ਼ੀਅਨ ਮਾਰਕੀਟ ਸਾਰੀਆਂ ਕੈਚਅਪ ਰੈਲੀ ਕਰ ਰਹੀਆਂ ਡਾਊਨਵਰਡ ਵਾਸਤੇ। ਅਫਰੀਕਾ ਦੇ ਵਿੱਚ ਤਾਂ ਤਕਰੀਬਨ ਚਾਰ ਪਰਸੈਂਟ ਦੀ ਮੈਂ ਦੇਖ ਰਿਹਾ ਸੀ ਮੰਦੀ ਹੋਈ ਆ ਅੱਜ, ਅਤੇ ਕਾਫੀ ਵੱਡੀ ਪ੍ਰੋਫਿਟ ਬੁਕਿੰਗ ਉੱਥੋਂ ਨੂੰ ਦੇਖਣ ਨੂੰ ਮਿਲੀ ਹੈਗੀ ਆ। ਹੈਂਗਸਮ ਦੇ ਹੈਂਗਸੈਂਗ ਦੇ ਵਿੱਚ ਆਪਾਂ ਨੂੰ ਤਕਰੀਬਨ ਸਵਾ ਪਰਸੈਂਟ ਦੀ ਮੰਦੀ ਅੱਜ ਹੋਈ ਹੈ, ਥੋੜ੍ਹੀ ਜਿਹੀ ਰਿਕਵਰੀ ਫਿਰ ਕਰ ਗਿਆ, ਨਹੀਂ ਤਾਂ ਪਹਿਲਾਂ ਗਿਰਾਵਟ ਕਾਫੀ ਸੀਗੀ। ਉਸ ਤੋਂ ਬਾਅਦ ਜੇ ਕੌਪਸੀ ਦੀ ਮਾਰਕੀਟ ਦੇਖੀਏ, ਡੇਢ ਪਰਸੈਂਟ ਟੁੱਟ ਕੇ ਬੰਦ ਹੋਇਆ। ਜਾਪਾਨ ਦੇ ਵਿੱਚ ਨਿਕਾਈ ਤਕਰੀਬਨ ਇੱਕ ਪਰਸੈਂਟ ਤੋਂ ਜ਼ਿਆਦਾ ਦੀ ਗਿਰਾਵਟ ਹੋਈ ਹੈ। ਸੋ ਇਹ ਸਾਰੇ ਤਕਰੀਬਨ ਸਟਾਕਸ ਜਿਹੜੇ ਹੈਗੇ ਨੇ ਕਾਫੀ ਵੱਡੀ ਗਿਰਾਵਟ ਦੇਖੀ ਅੱਜ ਏਸ਼ੀਅਨ ਵਾਲੀ ਸਾਈਡ ਬੰਦ ਹੋਏ ਨੇ। ਸੋ ਮਾਰਕੀਟ ਦੇ ਵਿੱਚ ਕੀ ਹੁੰਦਾ ਅੱਜ ਦੇਖਣਾ ਰਹੂਗਾ ਦਿਨ, because ਜੇ ਦੇਖਿਆ ਫਿਊਚਰ ਦੇ ਵਿੱਚ ਥੋੜ੍ਹੀ ਰਿਕਵਰੀ ਆਈ ਹੈ। ਬਹੁਤ ਕਰੂਸ਼ਲ ਪੁਆਇੰਟ 'ਤੇ ਆਪਾਂ ਖੜ੍ਹੇ ਹਾਂ। ਇੱਥੋਂ ਅੱਜ ਪਹਿਲਾਂ ਲੱਗਦਾ ਵੀ ਜਿਵੇਂ ਗਰੀਨ ਫਿਊਚਰ ਖੁੱਲ੍ਹ ਰਹੇ ਨੇ, ਬਾਊਂਸ ਬੈਕ ਆਊਗਾ, ਬਾਊਂਸ ਬੈਕ ਕੰਟੀਨਿਊ ਹੁੰਦਾ। ਜੇ ਕੰਟੀਨਿਊ ਹੁੰਦਾ ਤਾਂ ਇਹ ਉੱਪਰ ਲੈਵਲ ਇਹ ਅਠਾਹਠ ਸੌ ਸੱਤਰ ਤੋਂ ਲੈ ਕੇ ਸਿਕਸਟੀ ਨਾਈਨ ਹੰਡਰਡ ਤੱਕ ਐਸ ਪੀ ਐਕਸ ਜਾ ਸਕਦਾ, ਲੇਕਿਨ ਇੱਥੇ ਤੱਕ ਹੀ ਲੱਗਦਾ ਹੈ। ਬਾਊਂਸ ਅੱਜ ਹੋ ਸਕਦਾ ਇੱਕ ਬਾਊਂਸ ਡੇ ਹੋਵੇ, ਰਿਲੀਫ ਡੇ ਹੋਵੇ, ਲੇਕਿਨ ਇਹ ਵੀ ਨਹੀਂ ਹੈ ਜੇ ਅੱਜ ਫਰਾਈਡੇ ਦਾ ਦਿਨ ਹੈਗਾ, ਜੇ ਇਹ ਲੋਅ ਤੋੜ ਜਾਂਦਾ ਕੱਲ੍ਹ ਦਾ, ਤਾਂ ਫਿਰ ਵੱਡੀ ਗਿਰਾਵਟ ਆਪਾਂ ਨੂੰ ਦੇਖਣ ਨੂੰ ਹੋ ਮਿਲ ਸਕਦੀ ਹੈ। ਤਕਰੀਬਨ ਸੌ ਪੁਆਇੰਟ ਆਪਾਂ ਨੂੰ ਹੋਰ ਨੀਚੇ ਇਹ ਜਾ ਜਾਂਦਾ ਨਜ਼ਰ ਆ ਸਕਦਾ ਹੈ ਅੱਜ, ਜੇ ਇਹ ਲੋਐਸਟ ਲੈਵਲ ਤੋੜਦਾ ਹੈਗਾ। ਥੋੜ੍ਹਾ ਕੇਅਰਫੁਲ ਰਹੋ, ਲੇਕਿਨ ਇਹ ਲੱਗਦਾ ਵੀ ਕਿਤੇ ਨਾ ਕਿਤੇ ਰਿਪਰੀਵ ਡੇ ਹੋਊਗਾ ਅਤੇ ਨੀਚੇ ਵਾਲੀ ਸਾਈਡ ਜੇ ਟੁੱਟਦਾ ਆ ਤਾਂ ਆਪਣੇ ਆਉਣ ਵਾਲੇ ਟਾਰਗੇਟ ਤਾਂ ਹੈਗੇ ਆ ਵੀ ਸਿਕਸਟੀ ਫਾਈਵ ਹੰਡਰਡ ਤੋਂ ਲੈ ਕੇ ਸਿਕਸਟੀ ਸਿਕਸ ਹੰਡਰਡ ਦੀ ਰੇਂਜ ਦੇ ਵਿੱਚ ਇੱਕ ਵਾਰੀ ਸ਼ਾਇਦ ਆਪਾਂ ਨੂੰ ਲੈਵਲ ਦੇਖਣ ਨੂੰ ਮਿਲ ਸਕਦਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ, ਨਾਟ ਟੁਡੇ। ਸੋ ਜੇ ਸਟਾਕਸ ਦੀ ਗੱਲ ਕਰੀਏ, Amazon ਦੇ ਕੱਲ੍ਹ ਅਰਨਿੰਗ ਆਈਆਂ, ਅਰਨਿੰਗ ਦੇ ਵਿੱਚ ਕੇਪੈਕਸ ਪਸੰਦ ਨਹੀਂ ਆਇਆ ਅਤੇ ਅਰਨਿੰਗ ਤੋਂ ਬਾਅਦ ਇਹ ਸਟਾਕ ਕਾਫੀ ਗਿਰਿਆ ਹੈਗਾ, ਤਕਰੀਬਨ ਅੱਠ ਸਾਢੇ ਅੱਠ ਪਰਸੈਂਟ ਦੀ ਗਿਰਾਵਟ ਦੇ ਕੇ ਇਸ ਟਾਈਮ ਦੋ ਸੌ ਦੇ ਆਸ-ਪਾਸ ਇਹ ਖੁੱਲ੍ਹਣ ਦੀ ਕੋਸ਼ਿਸ਼ ਕਰ ਰਿਹਾ। ਇਹ Amazon ਸਟਾਕ ਮਾਰਕੀਟ ਦੇ ਉੱਤੇ ਪ੍ਰੈਸ਼ਰ ਬਣਾ ਕੇ ਰੱਖੂਗਾ। ਜੇ ਤਾਂ ਇਹ ਰਿਕਵਰੀ ਹੋ ਗਈ ਇਹਦੀ ਖੁੱਲ੍ਹਣ ਤੋਂ ਬਾਅਦ ਇੱਥੇ ਬਾਇੰਗ ਆਉਂਦੀ ਹੈਗੀ ਆ, ਫਿਰ ਤਾਂ ਮਾਰਕੀਟ ਨੂੰ ਥੋੜ੍ਹਾ ਸਾਥ ਦੇ ਸਕਦਾ, ਨਹੀਂ ਤਾਂ ਇਹ ਮਾਰਕੀਟ ਦੇ ਉੱਪਰ ਹੋਰ ਪ੍ਰੈਸ਼ਰ ਬਣਾਏਗਾ। ਬਾਕੀ ਜਿਹੜੇ ਸਟਾਕ ਕੱਲ੍ਹ ਕਾਫੀ ਗੁਰੇ ਗਿਰੇ ਸੀਗੇ, ਚਾਰ ਚਾਰ ਪੰਜ ਪੰਜ ਪਰਸੈਂਟ ਸਟਾਕ ਗਿਰੇ, ਅਤੇ ਉਹਨਾਂ ਦੇ ਵਿੱਚ ਅੱਜ ਰਿਕਵਰੀ ਥੋੜ੍ਹਾ ਡੇ ਹੋ ਸਕਦਾ ਅਤੇ ਜਿਹਦੇ ਨਾਲ ਮਾਰਕੀਟ ਦੇ ਵਿੱਚ ਥੋੜ੍ਹੀ ਸ਼ਾਂਤੀ ਹੋ ਸਕਦੀ ਹੈ। ਜੇ ਤੁਸੀਂ ਧਿਆਨ ਨਾਲ ਦੇਖੋ, ਜਿਹੜੇ ਕਾਫੀ ਸਾਰੇ ਸਟਾਕ ਸੀ ਕੱਲ੍ਹ ਰੋ ਲੋਅਰ ਲੈਵਲ 'ਤੇ ਬੰਦ ਹੋਏ ਨੇ। ਚਿਪ ਸਟਾਕ ਖਾਸ ਕਰਕੇ ਏ ਐਮ ਡੀ ਆਪਣੀ ਸਪੋਰਟ ਤੋੜ ਕੇ ਨੀਚੇ ਬੰਦ ਹੋਇਆ ਨਜ਼ਰ ਆਇਆ। ਜੇ ਅੱਜ ਵੀ ਇਸ ਤੋਂ ਨੀਚੇ ਕੰਟੀਨਿਊਸ਼ਨ ਬੰਦ ਹੁੰਦਾ ਆ, ਤਾਂ ਫਿਰ ਇਹਦੇ 'ਚ ਬਹੁਤ ਸੋਹਣਾ ਇੱਕ ਸ਼ਾਰਟ ਵੀ ਨਜ਼ਰ ਬਣ ਸਕਦਾ ਹੈਗਾ। ਅਤੇ ਇਸੇ ਤਰ੍ਹਾਂ ਤੁਸੀਂ ਟੈਸਲਾ ਦੇਖੋ, ਟੈਸਲਾ ਇੱਕ ਬਹੁਤ ਕਰੂਸ਼ਲ ਪੁਆਇੰਟ 'ਤੇ ਖੜ੍ਹਾ ਹੈ। ਜੇ ਇਹ ਨੀਚੇ ਤੋੜ ਕੇ ਬੰਦ ਹੁੰਦਾ ਤਾਂ ਫਿਰ ਨੈਕਸਟ ਵੀਕ ਦੇ ਵਿੱਚ ਵੀ ਗਿਰਾਵਟ ਮਾਰਕੀਟ ਦੇ ਵਿੱਚ ਹੋਰ ਹੋ ਸਕਦੀ ਹੈਗੀ ਹੈ। ਸੋ ਇਹ ਸੀਗਾ ਅੱਜ ਦਾ ਐਨਾਲਿਸਿਸ। ਦੇਖੋ ਫਰਾਈਡੇ ਕਿੱਧਰ ਨੂੰ ਬੰਦ ਹੁੰਦਾ ਹੈ ਅਤੇ ਆਪਣਾ ਰੱਖਿਓ ਖਿਆਲ। ਹੈਪੀ ਵੀਕਐਂਡ ਜੀ।